ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਜਦੋਂ ਵੀ ਮੈਂ ਵੀਡੀਓ ਅਪਲੋਡ ਕਰਦਾ, ਮੈਨੂੰ ਰਲਵੇਂ ਮਿਲਵੇਂ ਹੁੰਗਾਰੇ ਮਿਲਦੇ ਨੇ। ਕਿਸੇ ਦਾ ਕਹਿਣਾ ਹੁੰਦਾ ਵੀਡੀਓ ਲੰਮੀ ਲੈ ਜਾਂਦੇ ਹੋ, ਛੋਟੀ ਰੱਖਿਆ ਕਰੋ। ਕਿਸੇ ਦਾ ਕਹਿਣਾ ਹੁੰਦਾ ਕਿ ਥੋੜ੍ਹੀ ਜਿਹੀ ਗੱਲਬਾਤ ਹੋਰ ਲੰਮੀ ਕਰਿਆ ਕਰੋ, ਸਾਨੂੰ ਚੰਗਾ ਲੱਗਦਾ। ਸੋ ਹਰ ਤਰ੍ਹਾਂ ਦਾ ਜਿਹੜਾ ਰਿਸਪੌਂਸ ਆ ਉਹ ਆਉਂਦਾ ਤੇ ਮੈਨੂੰ ਹਰੇਕ ਦੀ ਗੱਲ ਸੁਣਨੀ ਪੈਂਦੀ ਆ। ਅੱਜ ਇੱਕ ਤਜਰਬਾ ਕਹਿ ਲਓ ਛੋਟਾ ਜਿਹਾ ਇਹ ਕਰਨਾ, ਮੈਂ ਵੀਡੀਓ ਨੂੰ ਜਿੰਨਾ ਘੱਟ ਤੋਂ ਘੱਟ ਰੱਖ ਸਕਦਾ ਉਹ ਰੱਖਣ ਦੀ ਕੋਸ਼ਿਸ਼ ਕਰੂੰਗਾ। ਇਸ ਵੀਡੀਓ ਨੂੰ ਮੈਂ ਕੋਈ ਆਪਣਾ ਜਿਹੜਾ ਉਹ ਅੰਦਾਜ਼ ਅਪਣਾਉਣਾ ਹੁੰਦਾ ਉਹ 'ਚ ਗੱਲ ਨਹੀਂ ਕਰਨੀ ਕਿ ਦੋ ਗੱਲਾਂ ਮੰਨ ਲਓ, ਤਿੰਨ ਗੱਲਾਂ ਮੰਨ ਲਓ, ਆਹ ਪੰਜ ਗੱਲਾਂ ਫੋਲੋ ਕਰ ਲਓ। ਅੱਜ ਸਿਰਫ ਇੱਕੋ ਹੀ ਗੱਲ ਕਰੂੰਗਾ, ਇੱਕੋ ਹੀ ਵਿਸ਼ਾ ਜਿਹੜਾ ਕਈ ਦਿਨਾਂ ਦਾ ਦਿਮਾਗ 'ਚ ਘੁੰਮ ਰਿਹਾ। ਖੁਸ਼ੀ ਤੇ ਗਮੀ ਦੋ ਸਾਡੀ ਜ਼ਿੰਦਗੀ ਦੇ ਅੰਗ ਨੇ, ਇਹ ਹਮੇਸ਼ਾ ਹੀ ਸਾਡੇ ਨਾਲ ਰਹਿਣੇ ਆ। ਕੋਈ ਇਨਸਾਨ ਦੁਨੀਆ ਤੇ ਇਹੋ ਜਿਹਾ ਨਹੀਂ ਜਿਹੜਾ ਹਮੇਸ਼ਾ ਖੁਸ਼ ਹੀ ਰਹਿੰਦਾ ਹੋਵੇ, ਉਹਦੀ ਜ਼ਿੰਦਗੀ ਦੇ ਵਿੱਚ ਮਤਲਬ ਖੁਸ਼ੀ ਰਹਿੰਦੀ ਹੋਵੇ, ਕਦੇ ਗਮ ਨਾ ਆਇਆ ਹੋਵੇ। ਹਾਂ, ਆਹ ਗੱਲ ਵੱਖਰੀ ਆ ਕਿ ਉਹਨੇ ਤੁਹਾਨੂੰ ਸ਼ੋਅ ਨਾ ਕੀਤਾ ਹੋਵੇ, ਉਹ ਹਮੇਸ਼ਾ ਜਿਹੜਾ ਉਹਦਾ ਚਿਹਰਾ ਵਾ ਉੱਤੇ ਖੁਸ਼ੀ ਰੱਖੀ ਹੋਵੇ, ਪਰ ਅੰਦਰੋਂ ਕੋਈ ਇਨਸਾਨ ਹਮੇਸ਼ਾ ਖੁਸ਼ ਰਵੇ, ਉਹਦਾ ਮੂਡ ਕਦੇ ਉਦਾਸ ਹੀ ਨਾ ਹੋਵੇ, ਇੱਦਾਂ ਕਦੇ ਨਹੀਂ ਹੋ ਸਕਦਾ। ਇਨਸਾਨੀ ਫਿਤਰਤ ਦੇ ਵਿੱਚ ਇਹ ਇੰਪੋਸੀਬਲ ਆ। ਤੇ ਇਹ ਵੀ ਇੰਪੋਸੀਬਲ ਆ ਕਿ ਕੋਈ ਇਹੋ ਜਿਹਾ ਦੁਨੀਆ ਤੇ ਇਨਸਾਨ ਹੋਵੇ ਜਿਹੜਾ ਹਮੇਸ਼ਾ ਦੁਖੀ ਰਹਿੰਦਾ ਹੋਵੇ, ਕਿ ਕਦੇ ਉਹਨੂੰ ਸੁੱਖ ਮਿਲੇ ਹੀ ਨਾ ਹੋਣ। ਹਾਂ, ਇੱਥੇ ਵੀ ਇਹ ਗੱਲ ਲਾਗੂ ਹੁੰਦੀ ਹੈ ਕਿ ਜੇ ਬੰਦੇ ਦਾ ਸੁਭਾਅ ਹੀ ਇਹੋ ਜਿਹਾ ਕਿ ਉਹ ਖੁਸ਼ੀਆਂ ਦੇ ਵਿੱਚ ਵੀ ਗਮੀ ਦਾ ਅਹਿਸਾਸ ਕਰ ਰਿਹਾ, ਉਹ ਇਹ ਕਹਿ ਰਿਹਾ ਵੀ ਮੇਰੇ ਜਿੰਨਾ ਦੁਖੀ ਕੋਈ ਇਨਸਾਨ ਨਹੀਂ, ਭਾਵੇਂ ਉਹਨੂੰ ਖੁਸ਼ੀ ਮਾਣਨ ਦਾ ਮੌਕਾ ਵੀ ਮਿਲਿਆ, ਉਹਨੂੰ ਵੀ ਉਹਨੇ ਗਮ 'ਚ ਬਦਲਤਾ, ਕਿਉਂਕਿ ਉਹਦੀ ਸੋਚ ਹੀ ਇਹੋ ਜਿਹੀ ਆ, ਉਹਦਾ ਸੁਭਾਅ ਹੀ ਇਹੋ ਜਿਹਾ ਵਾ, ਉੱਥੇ ਫਿਰ ਉਹ ਬੰਦੇ ਦਾ ਕਸੂਰ ਆ। ਪਰ ਇਹ ਕਦੇ ਨਹੀਂ ਹੁੰਦਾ ਕਿ ਪਰਮਾਨੈਂਟ ਕਿਸੇ ਕੋਲ ਖੁਸ਼ੀ ਰਵੇ ਤੇ ਪਰਮਾਨੈਂਟ ਕਿਸੇ ਕੋਲ ਗਮ ਰਹੇ। ਇੱਕ ਜਿੱਦਾਂ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਜ਼ਿੰਦਗੀ ਦੇ ਦੋ ਪਹਿਲੂ ਨੇ। ਗੱਲ ਮੈਂ ਇਹ ਕਰਨੀ ਆ ਕਿ ਜਦੋਂ ਸਾਡੇ ਕੋਲ ਗਮ ਆਉਂਦੇ ਨੇ, ਅਸੀਂ ਦੁਖੀ ਹੁੰਦੇ ਆ, ਉਹਨੂੰ ਰੱਜ ਕੇ ਅਸੀਂ ਮਾਣਦੇ ਆ, ਦੁੱਖਾਂ ਨੂੰ ਰੱਜ ਕੇ ਮਾਣਦੇ ਆ ਨਾ, ਕਿੰਨਾ ਅਸੀਂ ਉਦਾਸ ਹੋ ਜਾਂਦੇ ਆ, ਕਿੰਨਾ ਲੋਕਾਂ ਨੂੰ ਕਹਿੰਦੇ ਆ ਯਾਰ ਮੈਂ ਬਹੁਤ ਡਿਪਰੈਸਡ ਹਾਂ, ਮੈਂ ਉਦਾਸ ਹਾਂ, ਮੈਨੂੰ ਆਹ ਨਹੀਂ ਮਿਲਿਆ, ਉਹਨੇ ਫਲਾਣੇ ਨੇ ਮੇਰੇ ਨਾਲ ਇੱਦਾਂ ਕੀਤੀ। ਕੋਈ ਨਾ ਕੋਈ ਕਾਰਨ ਜਿਹੜਾ ਤੁਹਾਡੇ ਦੁੱਖਾਂ ਦਾ ਹੋ ਸਕਦਾ ਤੇ ਉਹਦੇ 'ਚ ਅਸੀਂ ਘੁਸ ਜਾਂਦੇ ਹਾਂ, ਪੂਰੀ ਤਰ੍ਹਾਂ ਦੇ ਨਾਲ ਘੁਸਦੇ ਹਾਂ। ਇਹਦੇ ਉਲਟ ਜਦੋਂ ਸਾਡੇ ਕੋਲ ਖੁਸ਼ੀ ਆਉਂਦੀ ਆ, ਉਹ ਅਸੀਂ ਡਰ ਕੇ ਮਨਾਉਂਦੇ ਹਾਂ। ਖੁਸ਼ੀਆਂ ਨੂੰ ਸੈਲੀਬ੍ਰੇਟ ਅਸੀਂ ਕਿੱਦਾਂ ਕਰਦੇ ਹਾਂ? ਸਾਰੇ ਨਹੀਂ, ਕਾਫੀ ਸਾਰੇ ਲੋਕ ਇੱਕ ਸੋਚ ਤੇ ਚੱਲੇ ਆਉਂਦੇ ਆ ਸ਼ੁਰੂ ਤੋਂ ਕਿ ਜਦੋਂ ਨਾ ਅਸੀਂ ਵੀ ਛੋਟੇ ਹੁੰਦੇ ਹੱਸਦੇ ਸੀ, ਸਾਨੂੰ ਕਿਸੇ ਸਿਆਣੇ ਨੇ ਕਹਿ ਕਹਿ ਦੇਣਾ ਉਹ ਬਹੁਤਾ ਨਾ ਹੱਸਿਆ ਕਰੋ। ਸਾਡੀ ਨਾਨੀ ਕਹਿੰਦੀ ਹੁੰਦੀ ਸੀ ਜ਼ਿਆਦਾ ਨਾ ਹੱਸੋ, ਉਨਾ ਹੀ ਰੋਣਾ ਪੈਂਦਾ। ਮੈਂ ਕਹਿੰਦਾ ਇਹ ਸੋਚ ਗਲਤ ਸੀ।
ਜਦੋਂ ਹਾਸਾ ਆਉਂਦਾ ਖੁੱਲ੍ਹ ਕੇ ਹੱਸਣਾ ਚਾਹੀਦਾ। ਕੋਈ ਨਹੀਂ ਨਜ਼ਰ ਲੱਗਦੀ ਕਿਸੇ ਦੇ ਹਾਸਿਆਂ ਨੂੰ, ਕਿਤੇ ਨਹੀਂ ਤੁਹਾਨੂੰ ਰੋਣਾ ਪੈਂਦਾ। ਜੇ ਨਾ ਵੀ ਹੱਸੋਗੇ ਰੋਣਾ ਤੁਹਾਨੂੰ ਤਾਂ ਵੀ ਕਦੇ ਨਾ ਕਦੇ ਪੈਣਾ, ਕਿਉਂਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ। ਰੋਣਾ ਵੀ ਆਉਣਾ ਹੀ ਆਉਣਾ ਕਦੇ ਨਾ ਕਦੇ, ਤੇ ਜਿਹੜੇ ਖੁਸ਼ੀਆਂ ਨੇ, ਹਾਸੇ ਨੇ, ਉਹ ਵੀ ਆਉਣੇ ਹੀ ਆਉਣੇ ਆ। ਤੇ ਜੇ ਤੁਸੀਂ ਇਹ ਡਰ ਰੱਖਦੇ ਹੋ ਮਨ 'ਚ ਜਦੋਂ ਖੁਸ਼ੀਆਂ ਮਨਾਉਣ ਦਾ ਮੌਕਾ ਮਿਲਿਆ ਕਿ ਜੇ ਅਸੀਂ ਜ਼ਿਆਦਾ ਖੁਸ਼ ਹੋਵਾਂਗੇ ਨਜ਼ਰ ਲੱਗ ਜੂਗੀ, ਫਿਰ ਅਸੀਂ ਉਨੇ ਹੀ ਦੁਖੀ ਹੋਵਾਂਗੇ, ਇਹ ਗਲਤ ਧਾਰਨਾ, ਇਹਨੂੰ ਬਦਲ ਲਓ। ਜਦੋਂ ਵੀ ਮੌਕਾ ਮਿਲਦਾ ਪਾਰਟੀ ਕਰਨ ਦਾ, ਫੰਕਸ਼ਨ ਆ ਕੋਈ, ਦੋਸਤਾਂ ਮਿੱਤਰਾਂ 'ਚ ਬੈਠੇ ਹੋ, ਰਿਸ਼ਤੇਦਾਰਾਂ 'ਚ ਬੈਠੇ ਹੋ, ਕੋਈ ਵੀ ਇਹੋ ਜਿਹਾ ਪਲ ਜੋ ਤੁਹਾਨੂੰ ਸਕੂਨ ਦੇ ਰਿਹਾ, ਤੁਸੀਂ ਸੈਲੀਬ੍ਰੇਟ ਕਰ ਰਹੇ ਹੋ, ਜ਼ਿੰਦਗੀ ਨੂੰ ਮਾਣ ਰਹੇ ਹੋ, ਕਹਿ ਰਹੇ ਹੋ ਕਿ ਜ਼ਿੰਦਗੀ ਜ਼ਿੰਦਾਬਾਦ ਆ, ਉਹ ਭਾਵੇਂ ਇੱਕ ਦਿਨ ਹੋਵੇ, ਭਾਵੇਂ ਅੱਧਾ ਦਿਨ ਹੋਵੇ, ਭਾਵੇਂ ਇੱਕ ਹਫ਼ਤਾ ਹੋਵੇ, ਭਾਵੇਂ ਕੁਝ ਘੰਟੇ ਹੋਣ, ਉਹਨਾਂ ਨੂੰ ਰੱਜ ਕੇ ਮਾਣੋ। ਜਦੋਂ ਆਪਾਂ ਕਿਸੇ ਦਫ਼ਤਰ ਦੇ ਵਿੱਚ ਕੰਮ ਕਰਦੇ ਹਾਂ, ਕੰਮ ਦਾ ਬਰਡਨ ਬਹੁਤ ਜ਼ਿਆਦਾ, ਉਦਾਹਰਨ ਦੇ ਤੌਰ 'ਤੇ ਬੈਂਕਾਂ ਦੇ ਵਿੱਚ ਬਹੁਤ ਪ੍ਰੈਸ਼ਰ ਆ ਕੰਮਾਂ ਦਾ, ਅਤੇ ਜਦੋਂ ਉਹ ਲੋਕ ਪਾਰਟੀ ਕਰਦੇ ਨੇ, ਭਾਵੇਂ ਉਹ ਉਹਨਾਂ ਦਾ ਅੱਧੇ ਘੰਟੇ ਦਾ ਬ੍ਰੇਕ ਹੀ ਹੋਵੇ, ਉਹਦੇ ਵਿੱਚ ਪੂਰੀ ਜ਼ਿੰਦਗੀ ਨੂੰ ਉਹ ਜੀ ਲੈਂਦੇ ਨੇ ਵੀ ਸਟਾਫ ਕਿੱਦਾਂ ਉਹ ਸੈਲੀਬ੍ਰੇਟ ਕਰਦਾ। ਸਾਰੇ ਨਹੀਂ, ਮਤਲਬ ਵਿੱਚ ਲੋਕਾਂ 'ਤੇ ਡਿਪੈਂਡ ਆ, ਕੁਝ ਲੋਕ ਕਰਦੇ ਆ ਨਾ ਕਿ ਹਾਂ ਹੁਣ ਅੱਧਾ ਘੰਟਾ ਬ੍ਰੇਕ ਆ, ਕੋਈ ਕੰਮ ਦੀ ਟੈਨਸ਼ਨ ਨਹੀਂ, ਅੱਧੇ ਘੰਟੇ ਬਾਅਦ ਦੇਖਾਂਗੇ ਕੀ ਕਰਨਾ, ਹੁਣ ਅੱਧਾ ਘੰਟਾ ਸਾਨੂੰ ਇੰਜੋਇਮੈਂਟ ਲਈ ਮਿਲਿਆ ਤਾਂ ਜਸਟ ਇੰਜੋਏ, ਬਸ ਹੋਰ ਕੁਝ ਨਹੀਂ, ਕੰਮ ਤਾਂ ਚੱਲੀ ਜਾਣੇ ਆ। ਸੋ ਜਿੰਨਾ ਵੀ ਸਮਾਂ ਹਾਸਿਆਂ ਦਾ ਮਿਲਦਾ ਰੱਜ ਕੇ ਮਾਣਿਆ ਕਰੋ। ਕਿਤੇ ਨਹੀਂ ਇਹ ਗੱਲ ਸੱਚ ਹੋਣ ਲੱਗੀ ਕਿ ਜਿੰਨਾ ਹੱਸੋਗੇ ਉਨਾ ਰੋਣਾ ਪੈਂਦਾ। ਬਸ ਇੱਕ ਆਹ ਧਾਰਨਾ ਜਿਹੜੀ ਬਦਲਣ ਦੀ ਲੋੜ ਆ। ਇਹ ਕਈ ਦਿਨਾਂ ਦਾ ਮੇਰੇ ਦਿਮਾਗ 'ਚ ਚੱਲੀ ਜਾਂਦਾ ਸੀ ਕਿ ਇਹ ਜਿਹੜੇ ਨੈਗੇਟਿਵ ਲੋਕ ਨੇ ਨਾ, ਇਹਨਾਂ ਨੇ ਆਪਣੀਆਂ ਮਨ ਘੜਤ ਗੱਲਾਂ ਬਣਾਈਆਂ ਹੋਈਆਂ ਨੇ ਬਸ ਐਵੇਂ ਕਿ ਜੀ ਨਾ ਹੱਸੋ, ਜ਼ਿਆਦਾ ਨਾ ਹੱਸਿਆ ਕਰੋ, ਨਜ਼ਰ ਲੱਗ ਜਾਂਦੀ ਆ। ਕਿਰਪਾ ਕਰਕੇ ਇਹਦੇ ਤੋਂ ਬਾਹਰ ਆਓ। ਜੇ ਗਮਾਂ ਨੂੰ ਤੁਸੀਂ ਥੋੜ੍ਹਾ ਜਿਹਾ ਮੈਨੇਜ ਕਰਨਾ ਸਿੱਖ ਗਏ, ਗਮਾਂ ਨੂੰ, ਗਮਾਂ ਦਾ ਆਨੰਦ ਵੀ ਵੱਖਰਾ ਹੈ। ਜਿੱਦਾਂ ਨਾ ਉਦਾਸ ਰਹਿਣ ਦੇ ਵਿੱਚ ਵੀ ਬੰਦਾ ਸਕੂਨ ਲੱਭਣ ਲੱਗ ਜਾਂਦਾ, ਜਿਹਨੂੰ ਆਦਤ ਹੁੰਦੀ ਹੈ ਉਦਾਸ ਰਹਿਣ ਦੀ, ਉਹ ਉਹਦੇ 'ਚ ਹੀ ਖੁਸ਼ ਆ। ਜਿਹੜਾ ਬੰਦਾ ਇਕੱਲਾ ਰਹਿ ਕੇ ਖੁਸ਼ ਆ, ਉਹ ਉਹ ਜਦੋਂ ਮਹਿਫਲ 'ਚ ਜਾਊਗਾ ਉਹ ਅਨਕੰਫਰਟੇਬਲ ਹੋਊਗਾ, ਅਤੇ ਜਦੋਂ ਇਕੱਲਾ ਰਹੂਗਾ ਉਹਦੇ 'ਚ ਹੀ ਉਹ ਕੰਫਰਟੇਬਲ ਮਹਿਸੂਸ ਕਰਨ ਲੱਗ ਜਾਂਦਾ, ਵੀ ਉਹ ਉਦਾਸੀ ਦੇ ਵਿੱਚ ਹੀ ਖੁਸ਼ ਰਹਿਣ ਲੱਗ ਜਾਂਦਾ, ਉਹਦੇ 'ਚ ਹੀ ਉਹ ਸੰਤੁਸ਼ਟ ਆ। ਸੋ ਇਸ ਸੋਚ ਤੋਂ ਬਾਹਰ ਆਓ। ਜਿਹੜੇ ਗਮ ਨੇ ਉਹਨਾਂ ਨੂੰ ਮੰਨਣ ਦੀ ਲੋੜ ਨਹੀਂ, ਉਹਨਾਂ ਨੂੰ ਤੁਸੀਂ ਮੈਨੇਜ ਕਰਨਾ ਸਿੱਖੋ, ਫੇਸ ਕਰਨਾ ਸਿੱਖੋ ਕਿ ਦੁੱਖ ਆਉਣੇ ਹੀ ਆਉਣੇ ਆ। ਜਿੰਨਾ ਤੁਸੀਂ ਜਿੱਦਾਂ ਕਹਿੰਦੇ ਆ ਨਾ ਵੀ ਗਰਮੀ ਅਤੇ ਠੰਡ ਆ, ਜਦੋਂ ਗਰਮੀ ਆਪਾਂ ਕਹਿੰਦੇ ਹਾਏ ਕਿੰਨੀ ਗਰਮੀ ਆ, ਤਾਂ ਕਈ ਲੋਕ ਕਹਿ ਦਿੰਦੇ ਆ ਜਿੰਨਾ ਤੂੰ ਮੰਨੇਗਾ ਨਾ ਉਨੀ ਗਰਮੀ ਲੱਗੂਗੀ। ਦੁੱਖਾਂ ਨੂੰ ਵੀ ਜਿੰਨਾ ਮੰਨੋਗੇ ਉਨੇ ਦੁੱਖ ਲੱਗਣਗੇ। ਸੋ ਉਹਨਾਂ ਨੂੰ ਮੈਨੇਜ ਕਰਨਾ ਸਿੱਖੋ, ਅਤੇ ਜਦੋਂ ਖੁਸ਼ੀਆਂ ਆਉਂਦੀਆਂ ਨਹੀਂ ਆਉਂਦੀਆਂ ਨੇ ਨਾ, ਉਹਨਾਂ ਨੂੰ ਖੁੱਲ੍ਹ ਕੇ ਮੰਨਣਾ ਸਿੱਖੋ, ਖੁੱਲ੍ਹ ਕੇ ਬੇਡਰ ਹੋ ਕੇ।
ਬੇਝਿਜਕ ਖੁਸ਼ੀਆਂ ਮਾਣਿਆ ਕਰੋ ਤੇ ਇਹ ਜ਼ਿੰਦਗੀ ਆ ਉਹਨਾਂ ਦਾ ਹਿੱਸਾ ਵਾ, ਤੁਹਾਨੂੰ ਜ਼ਿੰਦਗੀ ਜ਼ਰੂਰ ਚੰਗੀ ਲੱਗੂਗੀ। ਬਹੁਤ ਬਹੁਤ ਧੰਨਵਾਦ। ਇੰਨੀ ਕੁ ਵੀਡੀਓ ਆ। ਅੱਗੇ ਜਿਹੜੇ ਮੈਂ ਪਿਛਲੀ ਵੀਡੀਓ 'ਚ ਵਾਅਦਾ ਕੀਤਾ ਸੀਗਾ ਵੀ ਮੈਂ ਨਾਮ ਲਵਾਂਗਾ ਸਾਰਿਆਂ ਦੇ, ਤੇ ਹੁਣ ਮੈਂ ਨਾਮ ਜਿਹੜੇ ਫੇਸਬੁੱਕ ਦੇ ਪਹਿਲਾਂ ਸ਼ੁਰੂਆਤ ਕਰਦਾ। ਪਿਛਲੀ ਵੀਡੀਓ ਤੇ ਜਿਹੜੇ ਆਏ ਨੇ ਕਮੈਂਟ ਜੀ, ਸਭ ਤੋਂ ਪਹਿਲਾ ਨਾਮ ਰਾਜਵੀਰ ਸਿੰਘ, ਦੂਜਾ ਸੇਠੀ ਸਿੰਘ ਸਰਾਂ ਰਿਟਾਇਰਡ ਪੀ ਸੀ ਐਸ, ਬਹੁਤ ਬਹੁਤ ਧੰਨਵਾਦ ਜੀ। ਸਿਮਰਨਜੀਤ ਸਿੰਘ ਮਾਨ, ਪਰਮਜੀਤ ਕੌਰ ਜੀ ਤੇ ਸਰਪੰਚ ਪ੍ਰਵਿੰਦਰ ਸੌਂਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ, ਬਹੁਤ ਧੰਨਵਾਦ ਸਰਪੰਚ ਸਾਹਿਬ। ਤੇ ਗੀਤਾ ਧੀਰ, ਇੰਦਰਜੀਤ ਕੌਰ, ਕਿਰਨ ਸਿੱਧੂ, ਅਰਵਜੋਤ ਪੁਰਬਾ ਤੇ ਨਿਰਮਲ ਚਾਨਾ, ਮੋਹਨ ਸਿੰਘ ਹੜੈਚ, ਸਰਦਾਰ ਪ੍ਰਿਤਪਾਲ ਸਿੰਘ, ਇਕਬਾਲ ਤਖਾਣਵੱਦ ਜ਼ਿਲ੍ਹਾ ਮੋਗਾ ਤੋਂ ਜੀ, ਧੰਨਵਾਦ। ਆਤਮਾ ਸਿੰਘ ਸਿੱਧੂ, ਕਿਰਨ ਸਿੱਧੂ ਅਗਲਾ ਅੱਗੇ ਆਪਣਾ ਸ਼ਹਿਰ ਲਿਖ ਰਹੇ ਨੇ ਰਾਜਪੁਰੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਦਵਿੰਦਰ ਕੌਰ ਸਿੱਧੂ ਬਠਿੰਡੇ ਤੋਂ ਜੀ, ਪਰਮਜੀਤ ਸਿੰਘ, ਰਜੇਸ਼ ਕੁਮਾਰ ਨਗਲ। ਸੋ ਬਹੁਤ ਸਾਰੇ ਜਿਹੜੇ ਪੱਕੇ ਜੁੜੇ ਹੋਏ ਨਾਮ ਵੀ ਇਹਦੇ ਵਿੱਚ ਸ਼ਾਮਲ ਨੇ, ਬਹੁਤ ਸਾਰੇ ਨਵੇਂ ਨਾਮ ਵੀ ਸ਼ਾਮਲ ਨੇ, ਸਾਰਿਆਂ ਦਾ ਧੰਨਵਾਦ। YouTube ਦੇ ਕਮੈਂਟ ਨੇ ਜੀ ਅਮਨ ਸਿੱਧੂ ਸਮਾਣੇ ਤੋਂ ਜੀ, ਤੇ ਅਗਲਾ ਨਾਮ ਹਰਬਿੰਦਰ ਸਿੰਘ, ਯਸ਼ਬੀਰ ਸਿੰਘ ਜੱਸੂ ਜੀ, ਬਹੁਤ ਬਹੁਤ ਧੰਨਵਾਦ। ਹਰਬਿੰਦਰ ਸਿੰਘ, ਪਿਊਸ਼ ਸੱਗੜ, ਸੁਖਜੀਤ ਕੌਰ ਜੀ, ਗੁਰਬਖਸ਼ ਸਿੰਘ ਜੀ, ਕਰਮਜੀਤ ਕੌਰ ਜੀ, ਸੁਰਿੰਦਰ ਕੌਰ ਲੁਧਿਆਣੇ ਤੋਂ ਤੇ ਮੋਮੀ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਿਆਰ ਦੇਣ ਦੇ ਲਈ। ਅਗਲੀ ਵੀਡੀਓ ਦੇ ਵਿੱਚ ਉਹੀ ਵਿਸ਼ੇ ਨੇ ਜਿਹੜੇ ਜਾਰੀ ਰੱਖਾਂਗੇ, ਦੋ ਗੱਲਾਂ ਵਾਲੇ, ਤਿੰਨ ਗੱਲਾਂ ਵਾਲੇ, ਚਾਰ ਗੱਲਾਂ, ਪੰਜ ਗੱਲਾਂ, ਸੱਤ ਗੱਲਾਂ, ਜਿੰਨੀਆਂ ਵੀ ਹੋ ਸਕੀਆਂ ਉਹ ਕਰਾਂਗੇ। ਜਲਦੀ ਮਿਲਦੇ ਹਾਂ।